Waheguru ji ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਸਮੇਂ ਤੋਂ WhatsApp ਤੇ ਇੱਕ ਮੈਸੇਜ ਬੜਾ ਹੀ ਵਾਇਰਲ ਹੋ ਰਿਹਾ ਹੈ। ਉਸ ਮੈਸੇਜ ਵਿੱਚ ਇੱਕ ਸੁਨੇਹੇ ਨੂੰ ਬੜਾ ਹੀ ਸ਼ਿੰਗਾਰ ਕੇ ਬਹੁਤ ਵਧੀਆ ਤਰੀਕੇ ਨਾਲ ਲਿਖ ਕੇ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ ਤੇ ਲੱਗਦਾ ਹੈ ਕਿ ਇਹ ਮੈਸੇਜ ਬਹੁਤ ਹੀ ਸੂਝਵਾਨ ਤੇ ਡੂੰਘੀ ਜਾਣਕਾਰੀ ਵਾਲੇ ਵਿਦਵਾਨ ਨੇ ਲਿਖਿਆ ਹੋਵੇ, ਇੰਨਾ ਵਧੀਆ ਕਿ ਕੋਈ ਵੀ ਉਸ ਮੈਸੇਜ ਨੂੰ ਪੜ੍ਹ ਕੇ ਯਕੀਨ ਕਰ ਲਵੇ। ਪਰ ਉਸ ਮੈਸੇਜ ਵਿੱਚ ਲਿਖਿਆ ਕੀ ਹੋਇਆ ਹੈ ਕਿ ਅਮਰੀਕਾ ਵਿੱਚ ਸਥਾਪਿਤ ਦੁਨੀਆ ਦੀ ਸਭ ਤੋਂ ਵੱਡੀ ਸਪੇਸ ਏਜੰਸੀ NASA, ਪੂਰਾ ਨਾਮ National Aeronautic and Space Administration, ਸੌਖੇ ਸ਼ਬਦਾਂ ਵਿੱਚ ਕਹੀਏ ਤਾਂ ਜਿੱਥੋਂ ਅਮਰੀਕਾ ਦੇ ਉਪਗ੍ਰਹਿ ਛੱਡੇ ਜਾਂਦੇ ਹਨ, ਉੱਥੇ ਵਾਸ਼ਿੰਗਟਨ ਵਿਖੇ ਮੁੱਖ ਹੈੱਡਕੁਆਰਟਰ ਵਿੱਚ ਇੱਕ ਸੱਤ ਮੰਜ਼ਲੀ ਬਹੁਤ ਹੀ ਵਿਸ਼ਾਲ ਲਾਇਬ੍ਰੇਰੀ ਹੈ। ਉਸ ਵਿੱਚ ਪਹਿਲੀਆਂ ਛੇ ਮੰਜ਼ਲਾਂ ਤੇ ਦੁਨੀਆ ਦੀ ਹਰ ਭਾਸ਼ਾ ਵਿੱਚ ਲਿਖੀਆਂ ਲੱਖਾਂ ਕਿਤਾਬਾਂ ਪਈਆਂ ਹਨ ਤੇ ਸੱਤਵੀਂ ਮੰਜ਼ਲ ਤੇ ਉਹਨਾਂ ਨੇ ਸਾਡੇ ਗਿਆਰ੍ਹਵੇਂ ਗੁਰੂ ਸਾਹਿਬਾਨ ਧੰਨ ਧੰਨ sri guru granth sahib ji ਦਾ ਪ੍ਰਕਾਸ਼ ਕੀਤਾ ਹੋਇਆ ਹੈ ਤੇ ਬਾਹਰ ਦਰਵਾਜ਼ੇ ਉੱਤੇ ਬੋਰਡ ਲੱਗਿਆ ਹੈ ਦੀ ਲਾਰਡ ਆਫ ਵਰਲਡ, ਯਾਨੀ ਕਿ ਦੁਨੀਆ ਦੇ ਮਾਲਕ। ਇਸ ਮੈਸੇਜ ਦੇ ਨਾਲ ਨਾਲ WhatsApp ਤੇ ਇਸ ਦੇ ਨਾਲ ਮਿਲਦੀਆਂ ਜੁਲਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾਂਦੀਆਂ ਹਨ। ਇਹਨਾਂ ਤਸਵੀਰਾਂ ਵਿੱਚ ਅਮਰੀਕਨ ਆਰਮੀ ਦੇ ਜਵਾਨ ਹੱਥ ਜੋੜ ਕੇ ਬੜੇ ਹੀ ਅਦਬ ਨਾਲ ਗੁਰੂ ਸਾਹਿਬਾਨਾਂ ਦੀ ਹਜ਼ੂਰੀ ਵਿੱਚ ਖੜੇ ਹਨ। ਤੇ ਇਹ ਗੱਲ ਸਿਰਫ ਇੱਥੇ ਹੀ ਨਹੀਂ ਰੁਕੀ। WhatsApp ਤੋਂ ਬਾਅਦ ਸਾਡੇ ਕਈ ਰਾਗੀ, ਢਾਡੀ, ਕਥਾਵਾਚਕ ਤੇ ਮਸ਼ਹੂਰ ਹਸਤੀਆਂ ਨੇ ਬਿਨਾਂ ਸੱਚ ਦੀ ਪੜਤਾਲ ਕੀਤੇ ਸਟੇਜਾਂ ਤੋਂ ਹਜ਼ਾਰਾਂ ਸੈਂਕੜਿਆਂ ਦੀ ਸੰਗਤ ਮੂਹਰੇ ਇਸ ਗੱਲ ਨੂੰ ਰਟੇ ਰਟਾਏ ਤਰੀਕੇ ਨਾਲ ਕਹਿ ਕੇ ਸੁਣਾਉਣਾ ਸ਼ੁਰੂ ਕਰ ਦਿੱਤਾ। ਤੇ ਹੈਰਾਨਗੀ ਦੀ ਹੱਦ ਤਾਂ ਉਦੋਂ ਹੋ ਗਈ ਜਦੋਂ ਕੁਝ ਅਖਬਾਰਾਂ ਨੇ ਵੀ ਇਸ ਆਰਟੀਕਲ ਨੂੰ ਆਪਣੇ ਸਫ਼ਿਆਂ ਤੇ ਛਾਪ ਦਿੱਤਾ। ਪਰ ਇਸ ਮਾਮਲੇ ਦੀ ਸੱਚਾਈ ਕੀ ਸੀ, ਇਹ ਕਿਸੇ ਨੂੰ ਵੀ ਨਹੀਂ ਪਤਾ ਸੀ। ਬਸ ਕਾਮਾ ਰੌਲੀ ਹਰ ਕੋਈ ਇੱਕ ਦੂਜੇ ਤੋਂ ਸੁਣਿਆ ਸੁਣਾਇਆ ਗਿਆਨ ਵੰਡ ਰਿਹਾ ਸੀ, ਪਰ ਅਸਲੀਅਤ ਜਾਣਨ ਦੀ ਖੇਚਲ ਕਿਸੇ ਨੇ ਵੀ ਨਹੀਂ ਕੀਤੀ। ਪਰ ਜਦੋਂ ਇਹ ਆਰਟੀਕਲ ਵਾਰ-ਵਾਰ ਹਰ ਥਾਂ ਅਤੇ ਅੱਖਾਂ ਸਾਹਮਣੇ ਆਉਣ ਲੱਗ ਪਿਆ ਤਾਂ ਇੱਕ ਬਹੁਤ ਹੀ ਐਕਟਿਵ ਸੰਸਥਾ ਨੇ ਇਸ ਮਾਮਲੇ ਦੀ ਪੜਤਾਲ ਕਰਨ ਦੀ ਸੋਚੀ। ਉਸ ਸੰਸਥਾ ਨੇ ਸਿੱਧਾ ਹੀ NASA ਨੂੰ ਮੇਲ ਕਰਕੇ ਇਹ ਪੁੱਛ ਲਿਆ ਕਿ ਸਾਡੇ ਪੰਜਾਬ ਵਿੱਚ ਇਹ ਗੱਲ ਕਾਫੀ ਪ੍ਰਚਾਰੀ ਜਾ ਰਹੀ ਹੈ ਕਿ NASA ਦੀ ਲਾਇਬ੍ਰੇਰੀ ਦੇ ਸੱਤਵੇਂ ਫਲੋਰ ਤੇ ਧੰਨ ਧੰਨ sri guru granth sahib ji ਦਾ ਪ੍ਰਕਾਸ਼ ਕੀਤਾ ਹੋਇਆ ਹੈ ਅਤੇ ਅਖਬਾਰਾਂ ਤੱਕ ਵੀ ਇਹ ਗੱਲ ਪ੍ਰਕਾਸ਼ਿਤ ਹੋ ਚੁੱਕੀ ਹੈ, ਇਸ ਵਿੱਚ ਕਿੰਨੀ ਕੁ ਸੱਚਾਈ ਹੈ? ਇਸ ਮੇਲ ਦੇ ਜਵਾਬ ਵਿੱਚ NASA ਦੇ ਅਧਿਕਾਰੀਆਂ ਨੇ ਰਿਪਲਾਈ ਦਿੱਤਾ ਕਿ ਸਾਡੇ ਰਿਸਰਚ ਸੈਂਟਰ ਦੀਆਂ ਸਾਰੀਆਂ ਸੂਚਨਾਵਾਂ ਬੜੀਆਂ ਗੋਪਨੀਕ ਹਨ, ਅਸੀਂ ਪੂਰੀ ਜਾਣਕਾਰੀ ਤਾਂ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦੇ, ਪਰ ਇੰਨਾ ਕੁ ਜ਼ਰੂਰ ਕਲੀਅਰ ਕਰ ਦਿੰਦੇ ਹਾਂ ਕਿ ਅਸੀਂ ਇੱਥੇ NASA ਵਿਖੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧਾਰਮਿਕ ਗ੍ਰੰਥ ਜਾਂ ਧਾਰਮਿਕ ਸਾਹਿਤ ਨਹੀਂ ਰੱਖਦੇ। ਯਾਨੀ ਕਿ ਜੋ ਖਬਰ WhatsApp ਰਾਹੀਂ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਸੀ, ਜੋ ਗੱਲ ਸਾਡੇ ਵਿਦਵਾਨ ਸਟੇਜਾਂ ਤੋਂ ਖੜ ਕੇ ਲੋਕਾਂ ਨੂੰ ਸੁਣਾ ਰਹੇ ਸਨ, ਉਹ ਗੱਲ ਤਾਂ ਝੂਠੀ ਨਿਕਲੀ। ਵੈਸੇ ਜੇ ਇਸ ਮਾਮਲੇ ਦੇ ਵਿੱਚ ਆਪਾਂ ਬਿਨਾਂ ਸੋਚੇ ਸਮਝੇ ਇਸ ਮੈਸੇਜ ਨੂੰ ਅੰਨ੍ਹੇ ਵਾਂਗ ਸ਼ੇਅਰ ਕਰਨ ਦੀ ਥਾਂ ਥੋੜਾ ਜਿਹਾ ਪ੍ਰੈਕਟੀਕਲ ਹੋ ਕੇ ਸੋਚਦੇ ਤਾਂ ਇਸ ਦਾ ਜਵਾਬ ਸਾਨੂੰ ਆਪੇ ਮਿਲ ਜਾਣਾ ਸੀ। ਅੱਜ ਕੱਲ੍ਹ ਸਭ ਕੁਝ ਡਿਜੀਟਲ ਹੋ ਰਿਹਾ ਹੈ। ਸਾਡੇ ਸਾਰਿਆਂ ਦੇ ਮੋਬਾਈਲਾਂ ਵਿੱਚ ਗੁਟਕਾ ਸਾਹਿਬ ਹਨ, ਅੱਜ ਕੱਲ੍ਹ ਜੇ ਕਿਸੇ ਨੇ ਗੁਰਦੁਆਰਾ ਸਾਹਿਬ ਜਾ ਕੇ ਪਾਠ ਵੀ ਕਰਨਾ ਹੋਵੇ ਤਾਂ ਵੀ ਉਹ ਮੋਬਾਈਲ ਤੋਂ ਹੀ ਪਾਠ ਕਰਨਾ ਪ੍ਰੈਫਰ ਕਰਦਾ ਹੈ, ਅਤੇ ਜੇਕਰ ਕਿਸੇ ਨੇ sri guru granth sahib ji ਦਾ ਪ੍ਰਕਾਸ਼ ਕਰਨਾ ਹੋਵੇ ਤਾਂ ਉਹਨਾਂ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਖਬਰ ਹੋਵੇਗੀ ਕਿ sri guru granth sahib ji ਦਾ ਪ੍ਰਕਾਸ਼ ਕਰਨ ਲਈ ਪੂਰੀ ਮਰਿਆਦਾ ਅਨੁਸਾਰ ਸਹੀ ਸਮੇਂ ਤੇ ਸੁਖਾਸਨ ਵੀ ਕਰਨਾ ਹੁੰਦਾ ਹੈ ਤੇ ਸਵੇਰੇ ਜਲਦੀ ਉੱਠ ਕੇ ਪ੍ਰਕਾਸ਼ ਵੀ ਕਰਨਾ ਹੁੰਦਾ ਹੈ। ਇਸ ਦੇ ਲਈ ਗ੍ਰੰਥੀ ਸਾਹਿਬ ਦੀ ਅਤੇ ਅਲੱਗ ਜਗ੍ਹਾ ਦੀ ਲੋੜ ਹੁੰਦੀ ਹੈ, ਤੇ ਜਿਹੜੀ ਸੰਸਥਾ ਚੱਲ ਹੀ ਟੈਕਨੋਲੋਜੀ ਤੇ ਰਹੀ ਹੈ ਉਹ ਇੰਨਾ ਸਭ ਕਰਨ ਦੀ ਥਾਂ ਜੇ ਉਹਨਾਂ ਨੇ ਕੁਝ sri guru granth sahib ji ਵਿੱਚੋਂ ਵੇਖਣਾ ਹੋਵੇ ਤਾਂ ਉਹ ਆਨਲਾਈਨ ਦੇਖ ਲੈਣਗੇ। ਆਪਣੀ ਵਡਿਆਈ ਹਰ ਕਿਸੇ ਨੂੰ ਚੰਗੀ ਲੱਗਦੀ ਹੈ, ਇਸ ਲਈ ਚੰਗੀਆਂ ਗੱਲਾਂ ਤੇ ਜ਼ਿਆਦਾਤਰ ਸਮੇਂ ਅਸੀਂ ਬਿਨਾਂ ਸਵਾਲ ਚੁੱਕੇ ਯਕੀਨ ਕਰ ਲੈਂਦੇ ਹਾਂ। ਇਹ ਗੱਲ ਕਰਦੇ ਹੋਏ ਮੈਨੂੰ ਇਹੋ ਜਿਹੀ ਇੱਕ ਪੁਰਾਣੀ ਘਟਨਾ ਯਾਦ ਆ ਗਈ। ਇੱਕ ਵਾਰ ਸਰਦਾਰ ਹਰਭਜਨ ਸਿੰਘ ਜੋਗੀ ਨੇ ਅਮਰੀਕਾ ਵਿੱਚ ਇੱਕ ਸਟੇਜ ਤੋਂ ਭਾਸ਼ਣ ਦਿੰਦੇ ਹੋਏ ਕਿਹਾ ਕਿ ਜੇ ਗੁਰੂ ਸਾਹਿਬਾਨ ਮੈਨੂੰ ਆਪਣੀ ਜੀਵਨ ਵਿੱਚ ਵੀਹ ਸਾਲ ਹੋਰ ਦੇ ਦੇਣ ਤਾਂ ਅਮਰੀਕਾ ਦਾ ਅਗਲਾ ਰਾਸ਼ਟਰਪਤੀ ਸਿੱਖ ਹੋਵੇਗਾ। ਇਸ ਬਿਆਨ ਤੋਂ ਬਾਅਦ ਉਹਨਾਂ ਨੂੰ ਸਿੱਖਾਂ ਵਿੱਚ ਬਹੁਤ ਹੀ ਪ੍ਰਸ਼ੰਸਾ ਮਿਲੀ। ਕਈ ਮਹੀਨਿਆਂ ਤੱਕ ਪੰਜਾਬੀ ਅਖਬਾਰ ਉਹਨਾਂ ਦੀ ਸਿਫਤਾਂ ਦੇ ਪੁਲ ਬੰਨ੍ਹਦੇ ਰਹੇ। ਉਹਨਾਂ ਦਾ ਰੋਜ਼ਾਨਾ ਜੀਵਨ, ਕੀ ਕੀਤਾ, ਕਿਹਨੂੰ ਮਿਲੇ, ਕਿੱਥੇ ਗਏ, ਇਹ ਹਰ ਰੋਜ਼ ਵੱਡੇ ਵੱਡੇ ਅਖਬਾਰਾਂ ਦੀਆਂ ਸੁਰਖੀਆਂ ਬਣਦਾ। ਇਸ ਬਿਆਨ ਤੋਂ ਬਾਅਦ ਉਹ ਪੈਂਤੀ ਤੋਂ ਚਾਲੀ ਸਾਲ ਹੋਰ ਸੰਸਾਰ ਵਿੱਚ ਵਿਚਰੇ। ਪਰ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਸੀ ਇਹ ਆਪਾਂ ਸਭ ਜਾਣਦੇ ਹਾਂ, ਕਿਉਂਕਿ ਇਹ ਸੁਣਨ ਵਿੱਚ ਤਾਂ ਪੰਜਾਬੀਆਂ ਨੂੰ, ਸਿੱਖਾਂ ਨੂੰ ਬੜਾ ਹੀ ਚੰਗਾ ਲੱਗ ਰਿਹਾ ਸੀ, ਪਰ ਇਹ ਗੱਲ ਬਿਲਕੁਲ ਵੀ ਪ੍ਰੈਕਟੀਕਲ ਨਹੀਂ ਸੀ। ਤੇ ਆਖਰ ਵਿੱਚ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਹਾਂ ਕਿ ਧਾਰਮਿਕ ਜਾਂ ਸਮਾਜਿਕ ਜੋ ਸਾਡੇ ਲਈ ਥੋੜੀ ਜਿਹੀ ਵੀ ਅਹਿਮੀਅਤ ਰੱਖਦੀ ਹੋਵੇ, ਉਸ ਨੂੰ ਅੱਖਾਂ ਬੰਦ ਕਰਕੇ ਅੱਗੇ ਸ਼ੇਅਰ ਕਰਨ ਤੋਂ ਪਹਿਲਾਂ ਉਸ ਦੀ ਸੱਚਾਈ ਦੀ ਪੜਤਾਲ ਕਰ ਲੈਣੀ ਚਾਹੀਦੀ ਹੈ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਜਿਹੜੀ ਸੰਗਤ ਉਸ ਝੂਠੇ ਪ੍ਰਚਾਰ ਨੂੰ ਸੁਣਨ ਤੋਂ ਬਾਅਦ ਵੀ ਭੁਲੇਖੇ ਵਿੱਚ ਹੈ ਉਹਨਾਂ ਨੂੰ ਅਸਲ ਸੱਚਾਈ ਦਾ ਪਤਾ ਲੱਗ ਸਕੇ। ਸਾਡੇ ਗੁਰੂ ਸਾਹਿਬਾਨ ਧੰਨ ਧੰਨ sri guru granth sahib ji ਨੂੰ ਸਰਬ ਉੱਚ ਬਣਨ ਲਈ NASA ਦੀ ਮੋਹਰ ਦੀ ਜ਼ਰੂਰਤ ਨਹੀਂ ਹੈ। ਧੰਨਵਾਦ, thank you. ਸਾਡੇ ਇਸ ਫੇਸਬੁੱਕ ਪੇਜ ਨੂੰ ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਹਮੇਸ਼ਾ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।